Ludhiana ਦੇ ਪੱਖੋਵਾਲ ਬਲਾਕ ਦੇ ਅਧੀਨ ਹੀ ਆਉਂਦੇ ਉਨਤਾਲੀ ਪਿੰਡਾਂ ਦੇ ਸਰਪੰਚਾਂ ਨੇ ਮਾਨਯੋਗ ਡਿਪਟੀ ਕਮਿਸ਼ਨਰ Ludhiana ਨੂੰ ਮੰਗ ਪੱਤਰ ਸੌਂਪਿਆ, ਜਿਸ ਵਿੱਚੋਂ ਉਹਨਾਂ ਮੰਗ ਕੀਤੀ ਹੈ ਪੱਖੋਵਾਲ ਬਲਾਕ ਦੇ ਜਿੰਨੇ ਵੀ ਪਿੰਡ ਨੇ ਉਹਨਾਂ ਨੂੰ ਦੂਜੇ ਬਲਾਕ ਦੇ ਵਿੱਚ ਨਾ ਪਾਇਆ ਜਾਵੇ। ਇਸ ਮੌਕੇ ਗੱਲਬਾਤ ਕਰਦਿਆਂ ਸਮੂਹ ਸਰਪੰਚ ਸਾਹਿਬਾਨਾਂ ਨੇ ਸਾਂਝੇ ਤੌਰ ਤੇ ਦੱਸਿਆ ਕਿ ਜੇਕਰ ਉਹਨਾਂ ਦਾ ਬਲਾਕ ਬਦਲਦਾ ਹੈ ਤਾਂ ਸਾਨੂੰ ਸਰਕਾਰੀ ਦਰਬਾਰੇ ਕੰਮ ਕਰਵਾਉਣ ਦੇ ਲਈ ਦੂਰ ਜਾਣਾ ਪਵੇਗਾ। ਮਨਰੇਗਾ ਦੇ ਵਿੱਚ ਜਿਹੜੀ ਦਿਹਾੜੀ ਲਾਉਣ ਵਾਲੇ ਮੁਲਾਜ਼ਮ ਵੀ ਖੱਜਲ ਖੁਆਰ ਹੋਣਗੇ। ਉਹਨਾਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਤੋਂ ਮੰਗ ਕੀਤੀ ਹੈ ਉਹਨਾਂ ਦਾ ਬਲਾਕ ਨਾ ਬਦਲਿਆ ਜਾਵੇ।
ਮੇਰਾ ਨਾਂ ਜੀ ਮਨਪ੍ਰਿੰਦਰ ਸਿੰਘ।
ਅੱਜ ਤੁਸੀਂ ਡੀਸੀ ਦਫ਼ਤਰ ਆਏ ਹੋ, ਕੀ ਕਿਸ ਸੰਬੰਧੀ ਆਏ ਹੋ?
ਮੈਂ ਅਸੀਂ ਅੱਜ ਅ, ਜਿਹੜਾ ਪੰਜਾਬ ਸਰਕਾਰ ਦਾ ਫੈਸਲਾ ਜੀ ਕਿ ਪੱਖੋਵਾਲ ਬਲਾਕ ਨੂੰ ਤੋੜ ਕੇ ਸਿੱਧਵਾਂ ਬੇਟ ਤੇ ਰਾਏਕੋਟ ਨਾਲ ਜੋੜਿਆ ਜਾਊਗਾ, ਵੱਖ-ਵੱਖ ਪਿੰਡ ਉਹਦੇ ਵਿੱਚ ਜੋੜੇ ਜਾਣਗੇ, ਉਸ ਦੇ ਅ, ਉਸ ਦੇ ਕਰਕੇ ਅਸੀਂ ਅੱਜ ਡੀਸੀ ਸਾਹਿਬ ਨੂੰ, ਮਾਨਯੋਗ ਡੀਸੀ ਸਾਹਿਬ ਨੂੰ Ludhiana ਨੂੰ ਅਸੀਂ ਇੱਕ ਆਪਣਾ ਮੈਮੋਰੈਂਡਮ ਦੇਣ ਆਏ ਹਾਂ ਕਿ ਲੋਕਾਂ ਦੀ ਸਹੂਲਤ, ਆਮ ਜਿਹੜੇ ਨਰੇਗਾ ਮੇਟ ਨੇ, ਮਜ਼ਦੂਰ ਨੇ, ਉਹਨਾਂ ਦੀ ਸਹੂਲਤ ਨੂੰ, ਲੋਕਾਂ ਦੀ ਸਹੂਲਤ ਨੂੰ ਮੁੱਖ ਰੱਖਦੇ ਹੋਏ ਇਹ ਬਲਾਕਾਂ ਨੂੰ ਨਾ ਤੋੜਿਆ ਜਾਵੇ ਅਤੇ ਪੱਖੋਵਾਲ ਬਲਾਕ ਨੂੰ ਅ, ਨਾ ਤੋੜ ਕੇ ਇੱਦਾਂ ਹੀ ਰੱਖਿਆ ਜਾਵੇ ਅਤੇ ਸਾਨੂੰ ਜਿਹੜੇ ਅ, ਸਿੱਧਵਾਂ ਬੇਟ ਆ ਅਤੇ ਰਾਏਕੋਟ ਆ, ਉਹ ਸਾਡੀ ਅ, ਅ, ਬਹੁਤ ਦੂਰ ਪੈਂਦੇ ਨੇ, ਜਿਸ ਨਾਲ ਆਮ ਲੋਕਾਂ ਨੂੰ, ਮੇਟ ਨੂੰ, ਨਰੇਗਾ ਮਜ਼ਦੂਰਾਂ ਨੂੰ, ਪੰਚਾਇਤਾਂ ਨੂੰ ਵੀ ਮੁਸ਼ਕਲ ਦਾ ਸਾਹਮਣਾ ਕਰਨਾ ਪਊਗਾ। ਇਸ ਕਰਕੇ ਇਹ ਜਿਹੜਾ ਮੰਗ ਪੱਤਰ ਆ ਅਸੀਂ ਅ, ਬਲਾਕ ਤੋੜਨ ਦੇ ਫੈਸਲੇ ਦੇ ਵਿਰੋਧ ਦੇ ਵਿੱਚ ਦੇਣ ਆਏ ਸੀ।
ਸੰਬੰਧੀ ਜਿਵੇਂ ਦੱਸਿਆ ਸਾਨੂੰ ਸਾਡੇ ਸਰਪੰਚ ਸਾਹਿਬ ਸਾਥੀ ਨੇ ਵੀ ਅਸੀਂ ਮੰਗ ਪੱਤਰ ਦੇਣ ਆਏ ਹਾਂ ਵੀ ਸਾਡਾ ਜਿਹੜਾ ਬਲਾਕ ਪੱਖੋਵਾਲ ਤੋੜ ਰਹੇ ਨੇ ਜਾਂ ਸੁਧਾਰ ਬਲਾਕ ਤੋੜ ਰਹੇ ਨੇ, ਇਹ ਨਾ ਤੋੜਿਆ ਜਾਵੇ। ਸਾਡੇ ਸਾਰੇ ਸਰਪੰਚਾਂ ਨੂੰ ਜਾਂ ਲੇਡੀਜ਼ ਮੈਂਬਰਾਂ ਨੂੰ ਜਾਂ ਮੇਟ ਨੂੰ, ਨਰੇਗਾ ਮਜ਼ਦੂਰਾਂ ਨੂੰ ਉੱਥੇ ਪ੍ਰੋਬਲਮ ਆਊਗੀ ਅਤੇ ਡਿਵੈਲਪਮੈਂਟ ਵਿੱਚ ਵੀ ਦਿੱਕਤ ਆਊਗੀ, ਕਿਉਂਕਿ ਸਾਨੂੰ ਦੂਰ ਜਾਣਾ ਪਊਗਾ, ਸਾਡੇ ਡਿਵੈਲਪਮੈਂਟ ਦੇ ਕੰਮ ਖੜ੍ਹ ਜਾਣਗੇ। ਅਤੇ ਵੈਸੇ ਵੀ ਸਾਡੇ ਸੀ ਐਮ ਸਾਹਿਬ ਕਹਿੰਦੇ ਨੇ ਕਿ ਅਸੀਂ ਪਿੰਡਾਂ 'ਚੋਂ ਨਿਕਲੇ ਹੋਏ ਹਾਂ, ਪਿੰਡਾਂ 'ਚੋਂ ਉੱਠੇ ਹੋਏ ਹਾਂ, ਸਾਨੂੰ ਪਿੰਡਾਂ ਬਾਰੇ ਸਾਰੀ ਜਾਣਕਾਰੀ ਹੈਗੀ ਹੈ, ਅਸੀਂ ਖੇਤੀ ਵੀ ਕੀਤੀ ਹੈ, ਅਸੀਂ ਸੁਭਾਗੇ 'ਤੇ ਵੀ ਬੈਠੇ ਹਾਂ। ਇਸ ਕਰਕੇ ਉਹਨਾਂ ਨੂੰ ਪਿੰਡਾਂ ਦੀਆਂ ਮੁਸ਼ਕਲਾਂ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ।
ਸਰ, ਕਿੰਨੇ ਕੁ ਪਿੰਡ ਅ, ਪ੍ਰਭਾਵਿਤ ਹੋਣਗੇ
ਸਾਡੇ ਜੀ ਉਨਤਾਲੀ ਪਿੰਡ ਹੈ ਪੱਖੋਵਾਲ ਬਲਾਕ ਦੇ ਇਕੱਲੇ।
ਤੇ ਕੀ ਮੰਗ ਕੀ ਹੈ ਸਰ ਤੁਹਾਡੀ?
ਮੰਗ ਸਾਡੀ ਵੀ ਨਾ ਤੋੜਿਆ ਜਾਵੇ। ਸਾਨੂੰ ਇਹ ਪਿੰਡਾਂ ਦੇ ਵਿਚਾਲੇ ਹੈ, ਸਾਨੂੰ ਜਾਣਾ ਆਉਣਾ ਬਹੁਤ ਸੌਖਾ, ਦਸ ਮਿੰਟ 'ਚ ਪਹੁੰਚ ਜਾਂਦੇ ਹਾਂ। ਅਤੇ ਉਹ ਜੇ ਸਾਨੂੰ ਕਿਤੇ ਦੂਰ ਲਾਇਆ ਜਾਂਦਾ ਤਾਂ ਸਾਨੂੰ ਆਉਣ ਜਾਣ ਦੇ ਵਿੱਚ ਕਾਫੀ ਦਿੱਕਤ ਆਉਂਦੀ ਹੈ, ਕੰਮ ਕਾਰ ਕਰਾਉਣ ਦੇ ਵਿੱਚ ਕਾਫੀ ਸਮੱਸਿਆ, ਕਾਫੀ ਮੁਸ਼ਕਿਲ ਆਊਗੀ।
ਮਤਲਬ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਜੀ ਬਲਾਕ।
ਅਸੀਂ ਤਾਂ ਸੀ ਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਸਾਨੂੰ ਇੱਥੇ ਹੀ ਰੱਖਿਆ ਜਾਵੇ।
ਪਿਛਲੇ ਦਿਨਾਂ ਅਖਬਾਰ ਦੇ ਅਖਬਾਰਾਂ ਦੇ ਵਿੱਚ ਇਹ ਖਬਰਾਂ ਛਪੀਆਂ ਸੀ ਕਿ Ludhiana ਜ਼ਿਲ੍ਹੇ ਦਾ ਪੱਖੋਵਾਲ ਬਲਾਕ ਅਤੇ ਸੁਧਾਰ ਬਲਾਕ ਤੋੜੇ ਜਾ ਰਹੇ ਨੇ। ਜਦੋਂ ਦੀਆਂ ਖਬਰਾਂ ਪੰਚਾਇਤਾਂ ਕੋਲੇ, ਸਰਪੰਚਾਂ ਕੋਲੇ ਇਲਾਕੇ ਦੇ ਵਿੱਚ ਪਹੁੰਚੀਆਂ ਤਾਂ ਲੋਕ ਬਹੁਤ ਪਰੇਸ਼ਾਨ ਹੋਏ ਅਤੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਡਰ ਪੈਦਾ ਹੋ ਗਿਆ ਕਿ ਸਾਨੂੰ ਜਿਹੜਾ ਸਿੱਧਵਾਂ ਬਲਾਕ ਦੇ ਨਾਲ ਜੋੜਿਆ ਜਾ ਰਿਹਾ, ਉਹ ਸਾਡੀ ਰੇਂਜ ਤੋਂ ਬਹੁਤ ਜ਼ਿਆਦਾ ਦੂਰ ਆ। ਅਸੀਂ ਹੁਣ ਡੀਸੀ ਸਾਹਿਬ ਕੋਲ, ਡੀਡੀਪੀਓ ਸਾਹਿਬ ਕੋਲ ਇਹ ਉਨਤਾਲੀ ਪਿੰਡਾਂ ਦੇ ਸਰਪੰਚ ਮੰਗ ਪੱਤਰ ਦੇ ਰਹੇ ਹਾਂ ਕਿ ਸਾਡਾ ਜਿਹੜਾ ਬਲਾਕ ਪੱਖੋਵਾਲ ਇਹ ਇਸੇ ਤਰ੍ਹਾਂ ਹੀ ਕਾਇਮ ਰਵੇ ਅਤੇ ਸਾਡੀਆਂ ਜਿਹੜੇ ਇਲਾਕੇ ਦੀਆਂ ਪੰਚਾਇਤਾਂ ਨੇ ਇਹਦੇ ਨਾਲ ਜੁੜੀਆਂ ਰਹਿਣ। ਇਹੀ ਸਾਡਾ ਮੰਗ ਪੱਤਰ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।